ਅਸੀਂ ਅਪੀਲ ਨਹੀਂ ਕਰ ਰਹੇ, we are advising you and rather warning you. ਲਾਨਤ, ਲਾਨਤ, ਲਾਨਤ ਐਂਡ ਲਾਨਤ, ਸਟਾਰਟਿੰਗ ਫਰੋਮ ਜਿਹੜੇ ਆਪਣੇ 12 ਮੁੰਡੇ ਸੀ। ਪੁਲਿਸ ਦੇ ਮਤਲਬ ਗੁੰਡਿਆਂ ਤੋਂ ਵੀ ਭੈੜੇ। Now look at that, dead drunk ਪੁਲਸੀਏ, dead drunk. ਤੁਸੀਂ ਪੁਲਸੀਏ ਹੋ ਕੇ ਵੀ ਤੁਹਾਨੂੰ ਉੱਲੂ ਹੋ, ਤੁਹਾਨੂੰ ਨਲਾਇਕ ਹੋ, ਅਜੇ ਵੀ ਅਕਲ ਨਹੀਂ ਆਈ। 2015 ਚ ਅਣਪਛਾਤੀ ਪੁਲਿਸ ਹੋਈ।
ਹਾਂਜੀ
ਉਹ ਉੱਲੂ ਹੋ, ਤੁਸੀਂ ਅਜੇ ਵੀ ਅਣਪਛਾਤੇ ਹੋ। ਤੁਸੀਂ ਕਰਨਲ ਦੇ ਨਾਲ ਯੂਨੀਫਾਰਮ ਮੀਨਸ ਤੁਸੀਂ ਸਾਰੇ ਇੰਡੀਆ ਦੀ ਫੌਜ ਨੂੰ, ਦਾ ਫਾਈਨੈਸਟ ਫੌਜ। ਤੁਹਾਡਾ ਤੇ ਜੋ ਰਿਕਾਰਡ ਹੈਗਾ ਨਾ, ਤੁਸੀਂ ਕੈਮਰਿਆਂ ਤੇ ਕਹਿੰਦੇ ਹੋ ਜੀ ਸਾਡੀ ਬੜੀ ਡਿਸਪਲਿਨ ਫੌਜ ਹੈ ਇਹ ਪੁਲਿਸ।
ਹਾਂਜੀ।
ਭਾਜੀ, ਮੈਂ ਤੁਹਾਨੂੰ ਪੁੱਛਣਾ, ਇਹ ਡਿਸਪਲਿਨ ਨਾਲ ਲੋਕਾਂ ਨਾਲ ਲੱਗ ਸਕਦਾ? SSP ਸਾਹਿਬ, ਕਰ ਕੀ ਰਹੇ ਹੋ ਤੁਸੀਂ? ਹੈਂ, ਤੁਸੀਂ ਜਾ ਕੇ ਉਦੋਂ ਤੁਸੀਂ ਲੇਟੈਸਟ ਹੈ ਜੀ, ਉਹ ਜੀ ਮਾਫੀ ਮੰਗਵਾ ਲੈਣੇ, ਮਾਫੀ ਮੰਗਵਾ, ਇਹ ਮਾਫੀਆਂ ਮੰਗਵਾਈਆਂ ਜਾਂਦੀਆਂ ਨੇ। ਇਹਨਾਂ ਨੂੰ ਪਹਿਲਾਂ ਤੇ ਡਿਸਮਿਸ ਕਰੋ ਔਨ the spot.
45 ਦਿਨਾਂ 'ਚ ਰਿਪੋਰਟ ਤਿਆਰ ਕਰਾਂਗੇ, ਉਹ 45 ਦਿਨ ਤੁਹਾਨੂੰ ਵੱਧ ਲੱਗ ਰਹੇ।
ਬਕਵਾਸ।
ਪਟਿਆਲਾ ਦੇ ਵਿੱਚ ਸਰਵਿੰਗ colonel pushpinder singh ਬਾਠ ਤੇ ਉਹਨਾਂ ਦੇ ਪੁੱਤਰ ਨਾਲ ਜੋ ਵਧੀਕੀ ਹੋਈ, ਵਧੀਕੀ ਇਸ ਕਦਰ ਕਿ ਉਹਨਾਂ ਨੂੰ ਬੁਰੀ ਤਰ੍ਹਾਂ ਕੁੱਟ ਦਿੱਤਾ ਗਿਆ, ਪਰ ਜਦੋਂ ਕਾਰਵਾਈ ਦੀ ਵਾਰੀ ਆਉਣੀ ਸੀ, ਕਾਰਵਾਈ ਨਹੀਂ ਹੈ। ਪੁਲਿਸ ਦੇ ਖਿਲਾਫ ਆਰਮੀ ਅਫਸਰਾਂ ਦਾ, ਚਾਹੇ ਸੇਵਾ ਮੁਕਤ ਨੇ ਜਾਂ ਫਿਰ ਸਰਵਿਸ ਵਿੱਚ ਨੇ, ਗੁੱਸਾ ਬਹੁਤ ਜ਼ਿਆਦਾ ਹੈ। ਇਹ ਗੁੱਸਾ ਹੋਵੇ ਵੀ ਕਿਉਂ ਨਾ, ਉਹਨਾਂ ਦੀ ਦਲੀਲ ਇਸ ਪਿੱਛੇ ਕੀ ਹੈ ਕਿ ਪੁਲਿਸ ਨੂੰ ਜਿਸ ਤਰ੍ਹਾਂ ਦਾ ਖਮਿਆਜਾ ਭੁਗਤਣਾ ਚਾਹੀਦਾ, ਜਿਹੜੇ ਦੋਸ਼ੀ ਅਫਸਰ ਨੇ, ਉਹ ਕਿਉਂ ਨਹੀਂ ਕਾਰਵਾਈ ਹੋ ਰਹੀ, FIR 'ਚ ਨਾਮ ਕਿਉਂ ਨਹੀਂ ਉਹਨਾਂ ਦੇ? ਇਹ ਸਾਰੀਆਂ ਗੱਲਾਂ ਪਰਿਵਾਰ ਵੀ ਕੁਰਲਾ ਰਿਹਾ ਹੈ। ਇਹ ਉਸੇ ਦੇ ਵਿੱਚੋਂ ਨੇਵੀ ਦੇ ਜਿਹੜੇ ਕੈਪਟਨ ਸੇਵਾ ਮੁਕਤ ਨੇ GS ਘੁੰਮਣ ਜੀ, ਉਹ ਸਾਡੇ ਨਾਲ ਨੇ। ਉਹ ਕੀ ਸੋਚਦੇ ਆ ਸਾਰੇ ਇਨਸੀਡੈਂਟ ਨੂੰ ਲੈ ਕੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਕੈਪਟਨ ਸਾਹਿਬ, ਤੁਹਾਡੀ ਸੇਵਾ ਵੀ ਜਿਹੜੀ ਰਹੀ ਹੈ ਬਾਕੀ ਫੌਜੀ ਆਰਮੀ ਅਫਸਰਾਂ ਦੇ ਵਾਂਗ, ਨੇਵੀ ਅਫਸਰਾਂ ਦੇ ਵਾਂਗ, ਪਰ ਜਿਹੜੇ ਦੇਸ਼ ਦੇ ਲਈ ਲੰਮਾ ਸਮਾਂ ਸੇਵਾਵਾਂ ਵੀ ਦੇ ਦਿੰਦੇ ਆ, ਹਾਲਾਂਕਿ ਕਰਨਲ ਸਾਹਿਬ ਤੇ ਹਾਲੇ ਵੀ ਸੇਵਾ ਦੇ ਰਹੇ ਸੀ ਜੀ, ਫਿਰ ਵੀ ਉਹਨਾਂ ਦੇ ਨਾਲ ਐਡੀ ਵੱਡੀ ਘਟਨਾ ਵਾਪਰੀ।
ਸਰਵਿੰਗ
ਕਿੰਨੇ ਦਿਨ ਹੋ ਚੱਲੇ ਆ? ਤਕਰੀਬਨ ਇੱਕ ਹਫ਼ਤਾ ਹੋ ਗਿਆ। ਇਸ ਹਫ਼ਤੇ ਦੇ ਦੌਰਾਨ ਤੁਹਾਡੇ ਜ਼ਿਹਨ 'ਚ ਕੀ ਕੀ ਗੱਲਾਂ ਆਈਆਂ?
ਮੇਰੇ ਜ਼ਿਹਨ ਜੋ ਗੱਲਾਂ ਹੈ, ਪਹਿਲੀ ਗੱਲ ਤਾਂ ਦੇਖੋ, 13 ਤਰੀਕ ਦਾ ਇਨਸੀਡੈਂਟ ਹੈ, ਇਹਦੇ 4-5 ਦਿਨ ਤੇ ਉੱਦਾਂ ਨਿਕਲ ਗਏ।
ਜੀ।
So my immediate reaction is ਲਾਨਤ, ਲਾਨਤ, ਲਾਨਤ ਐਂਡ ਲਾਨਤ ਟੂ ਐਵਰੀਬਾਡੀ, ਸਟਾਰਟਿੰਗ ਫਰੋਮ ਜਿਹੜੇ ਆਪਣੇ 12 ਮੁੰਡੇ ਸੀ।
ਜੀ।
ਅਰੇ ਇਹ ਪੁਲਿਸ ਦੇ ਮਤਲਬ ਗੁੰਡਿਆਂ ਤੋਂ ਵੀ ਭੈੜੇ। Now look at that, dead drunk ਪੁਲਸੀਏ, dead drunk. ਉਹ ਆਪਣਾ ਕਰਨਲ, ਸਰਵਿੰਗ ਕਰਨਲ, ਉਹ ਵੀ ਰਾਅ ਦੇ ਵਿੱਚ, ਦਾ ਮੋਸਟ ਇੰਪੋਰਟੈਂਟ ਜਿਹੜੀ ਆਪਣੀ ਲਾਈਨ ਆਫ ਦਾ ਡਿਫੈਂਸ ਹੈਗੀ ਹੈ।
ਜੀ।
ਤੁਸੀਂ ਇੱਕ ਸ਼ਰੀਫ ਬੰਦੇ ਤੇ ਡੈਡ ਡਰੰਕ ਸਾਰਾ ਉਲਟਾ ਕਰਕੇ ਬੈਠੇ ਹੋ। ਫਿਰ ਇਹ ਤੋਂ ਲਾਨਤ ਕਿਹੜੀ ਕਿ ਪੁਲਿਸ ਦਾ ਰੋਲ ਵੇਖੋ ਕਿ ਗਲਤੀ ਹੈ, ਆਪਣੀ ਗਲਤੀ ਨਹੀਂ, ਮਹਾ ਗਲਤੀ ਕਰਕੇ ਤੁਸੀਂ ਅਗਲੇ ਦਿਨ ਸਾਰਾ ਗੁਨਾਹ ਇਹਨਾਂ ਤੇ ਪਾ ਰਹੇ ਹੋ।
ਔਰ FIR 'ਚ ਕਿਹਾ ਜਾ ਰਿਹਾ ਕਿ ਉਹਨਾਂ ਨੇ ਸ਼ਰਾਬ ਪੀਤੀ ਸੀ, ਵਿਗੜਿਆ ਹੀ ਤਾਂ ਮਾਮਲਾ।
ਮੈਂ ਉਹੀ ਗੱਲਾਂ ਕਰ ਰਿਹਾ ਸੀ ਕਿ ਵੀ ਲਾਹਨਤ ਇਹਨਾਂ ਤੇ ਫਿਰ ਇੱਕ ਵਾਰੀ ਕਿ ਤੁਸੀਂ ਪੁਲਸੀਏ ਹੋ ਕੇ ਵੀ ਤੁਹਾਨੂੰ ਉੱਲੂ ਹੋ, ਤੁਹਾਨੂੰ ਨਲਾਇਕ ਹੋ, ਅਜੇ ਵੀ ਅਕਲ ਨਹੀਂ ਆਈ। 2015 ਚ ਅਣਪਛਾਤੀ ਪੁਲਿਸ ਹੋਈ।
ਹਾਂਜੀ
ਉਹ ਉੱਲੂ ਹੋ, ਤੁਸੀਂ ਅਜੇ ਵੀ ਅਣਪਛਾਤੇ ਹੋ। ਉਸ ਅਣਪਛਾਤੇ, how can you, ਮਤਲਬ ਇੱਕ ਗਲਤੀ ਇੱਕ ਵਾਰੀ ਹੁੰਦੀ ਹੈ, ਮੂਰਖਤਾ ਤੇ ਰਿਪੀਟ ਹੋ ਰਹੀ, ਅਣਪਛਾਤੀ ਪੁਲਿਸ। ਇਹਨਾਂ ਮੈਨੂੰ ਕੰਪਲੀਟ ਕਰ ਲੈਂਦੇ ਹੋ ਕਿ ਮਤਲਬ ਉਤਾਰ ਚੜ੍ਹੇ ਤੁਸੀਂ ਨਾ, ਗੁੱਸਾ ਨਹੀਂ, ਮਤਲਬ ਖੂਨ ਖੌਲਣ ਲਿਆ ਕਿ ਜਿਹੜੇ ਯਾਰ ਜੋ ਸਾਡੀ ਤੇ ਹੋ ਕਿ ਹਮ ਸਰਹੱਦ 'ਤੇ ਖੜੇ ਰਹੇ ਔਰ ਯਹਾਂ ਹਰ ਹੱਦ ਸਰ ਕੇ ਪਾਰ ਹੋ ਗਈ।
ਜੀ ਜੀ
ਪਰ ਕਮਾਲ ਕਰਦੇ ਹੋ। ਐਂਡ ਮੈਂ ਦੇਖੋ, ਗਲਤੀ ਸਰੇਆਮ ਸਾਰੀ ਔਨ ਕੈਮਰਾ, ਤੇ ਸਾਫ਼ ਇੱਧਰ ਜੋ ਤੁਸੀਂ ਕੀਤਾ ਉਹਨਾਂ ਦੇ ਨਾਲ, ਅਰੇ ਇੱਕ ਸਰਵਿੰਗ Colonel ਨੂੰ Colonel ਦਿੱਤੇ, ਉਹਦੇ ਬੇਟੇ ਦੇ ਸਾਹਮਣੇ ਜੋ ਤੁਸੀਂ ਕੀਤਾ, ਨੋ ਨੀਡ ਟੂ ਰਿਪੀਟ। ਹੁਣ ਆਪਾਂ ਅੱਗੇ ਚੱਲਦੇ ਹਾਂ।
ਜੀ।
ਦੇਖੋ, ਗਲਤੀ ਹੋਈ, ਇਹ ਗਲਤੀ ਨਹੀਂ ਹੈ, ਇਹ ਗੁਨਾਹ ਤੋਂ ਵੀ ਵੱਡਾ ਗੁਨਾਹ ਹੈ।
ਇੱਥੇ ਮੇਰਾ ਇੱਕ ਸਵਾਲ ਹੈ ਕਿ ਜਿਨ੍ਹਾਂ ਨੇ ਗੁਨਾਹ ਕੀਤਾ ਉਹ ਤਾਂ ਚਲੋ ਦੋਸ਼ੀ ਹੈ ਹੀ ਹੈ, ਪਰ ਡਾਕਟਰ ਨਾਨਕ ਸਿੰਘ ਤਾਂ ਆਈਪੀਐਸ ਅਫਸਰ ਨੇ।
ਮੈਂ ਉਹਦੇ ਤੇ ਆ ਰਿਹਾ ਭਾਜੀ ਕਿ ਇਹਨਾਂ ਮੂਰਖਾਂ ਨੇ ਮੂਰਖਤਾ ਕੀਤੀ। ਇਹ ਹਮੇਸ਼ਾ ਹੁੰਦਾ ਕਿ ਉਹਦੇ ਬਾਅਦ ਐਕਸ਼ਨ ਕੀ ਲਿਆ ਪੁਲਿਸ ਜਾਂ ਕੋਈ ਵੀ ਡਿਪਾਰਟਮੈਂਟ, ਕੋਈ ਡਿਪਾਰਟਮੈਂਟ is always trained ਕਿ ਜਦੋਂ ਜੇ ਘੱਟ ਵੱਧ ਘਟਨਾ ਹੋ ਜਾਏ, ਉਹਦੇ ਬਾਅਦ ਐਕਸ਼ਨ ਕੀ ਲੈਂਦੇ ਹੋ।
ਜੀ। ਜੀ।
ਇਹਨਾਂ ਨੇ ਮੂਰਖਤਾ ਕੀਤੀ, ਨਲਾਇਕੀ ਕੀਤੀ। ਮੈਂ ਕਹਿੰਦਾ ਐਸਐਸਪੀ ਸਾਹਿਬ ਨੇ ਉਹ ਤੋਂ ਵੱਧ ਕੇ ਆਪਣੀ ਇਨਕੰਪੀਟੈਂਸ ਵਿਖਾਈ ਹੈ।
ਜੀ।
ਉਹਨਾਂ ਨੂੰ ਪਤਾ ਹੀ ਨਹੀਂ ਕਰਨਾ ਕੀ ਹੈ। ਉਹ ਅਰੇ ਉਹ ਮਿਡਲਮੈਨ ਬਣ ਕੇ ਬੈਠੇ ਨੇ ਜੀ, ਸੁਲ੍ਹਾ ਕਰਵਾ ਲਓ, ਸੁਲ੍ਹਾ ਕਰਵਾ ਲਓ। ਅਰੇ ਸੁਲ੍ਹਾ ਇਦਾਂ ਹੁੰਦੀ ਹੈ? You have insulted the uniform. ਤੁਸੀਂ Colonel ਦੇ ਨਾਲ ਯੂਨੀਫਾਰਮ ਮੀਨਸ ਤੁਸੀਂ ਸਾਰੇ ਇੰਡੀਆ ਦੀ ਫੌਜ ਨੂੰ, ਦਾ ਫਾਈਨੈਸਟ ਫੌਜ, ਤੁਹਾਡਾ ਤੇ ਜੋ ਰਿਕਾਰਡ ਹੈਗਾ ਨਾ, ਤੁਸੀਂ ਕੈਮਰਿਆਂ ਤੇ ਕਹਿੰਦੇ ਹੋ ਜੀ ਸਾਡੀ ਬੜੀ ਡਿਸਪਲਿਨ ਫੌਜ ਹੈ ਇਹ ਪੁਲਿਸ।
ਹਾਂਜੀ।
ਭਾਜੀ, ਮੈਂ ਤੁਹਾਨੂੰ ਪੁੱਛਣਾ, ਇਹ ਡਿਸਪਲਿਨ ਨਾਲ ਇਹ ਲੋਕਾਂ ਨਾਲ ਲੱਗ ਸਕਦਾ ਹੈ?
ਹੂੰ।
ਅੱਜ ਤੁਸੀਂ ਪਿਛਲੇ ਜਿੰਨੇ ਸਾਲ ਦੇ 97 ਤੋਂ ਕੋਈ ਇਹਨਾਂ ਨੇ ਡਿਸਪਲਿਨ ਵਿਖਾਇਆ ਕਦੀ? ਡਿਸਪਲਿਨ ਕਿੱਥੇ ਹੋਇਆ ਜਦੋਂ ਕੋਈ ਉਹ ਗਰੀਬ ਮਾਰ ਦਿੱਤੇ?
ਹੂੰ।
ਤਾਂ ਕਹਿਣ ਦਾ ਮਤਲਬ ਇਹ ਟਾਈਮ ਆ ਗਿਆ ਕਿ ਐਸਐਸਪੀ ਸਾਹਿਬ, ਕਰ ਕੀ ਰਹੇ ਹੋ ਤੁਸੀਂ?
ਹੂੰ।
ਹੈ ਤੁਸੀਂ ਜਾ ਕੇ ਉਦੋਂ ਤੁਸੀਂ ਲੇਟੈਸਟ ਹੈ ਜੀ, ਉਹ ਜੀ ਮਾਫੀ ਮੰਗਵਾ ਲੈਣੇ, ਮਾਫੀ ਮੰਗਵਾ, ਇਹ ਮਾਫੀਆਂ ਮੰਗਵਾਈਆਂ ਜਾਂਦੀਆਂ ਨੇ।
ਹੂੰ।
ਸੋ ਕਹਿਣ ਦਾ ਮਤਲਬ ਨਾ, what is needed now, immediate thing, ਇਹਨਾਂ ਨੂੰ ਪਹਿਲਾਂ ਤੇ ਡਿਸਮਿਸ ਕਰੋ ਔਨ the spot. ਇਹ ਡਿਸਮਿਸ ਹੁੰਦੇ ਨੇ। ਇਹ ਤੋਂ ਪਹਿਲਾਂ ਭਾਜੀ 2500 ਬੰਦੇ ਡਿਸਮਿਸ ਹੁੰਦੇ। ਲੇਟੈਸਟ ਵੇਖ ਲਓ, ਆਹ ਪਿੱਛੇ ਪਟਵਾਰੀ ਤੇ ਤਹਿਸੀਲਦਾਰ ਤੇ ਕਿੰਨੇ ਔਨ the spot dismiss ਹੋਏ।
ਜੀ। ਜੀ।
ਇਹ ਕੋਈ ਉਹਨਾਂ ਤੋਂ ਵੱਡ ਨੇ?
ਹੂੰ।
They must be dismissed on the spot, arrested, and ਉਹਦੇ ਬਾਅਦ ਫਿਰ ਦਾ ਲਾਅ ਦੇ ਨਾਲ ਕਰਦਾ। So dismissal is immediate and arrest ਆ। ਇਹਦੇ ਬਿਨਾ ਕੋਈ ਸਜ਼ਾ ਨਹੀਂ। ਇਹ ਜਿਹੜੀ ਸਟੈਂਡਰਡ ਲਾਈਨਾਂ ਨੇ ਨਾ ਜੀ, ਇਹਨਾਂ ਨੂੰ ਐਸੀ ਸਜ਼ਾ ਦਿੱਤੀ ਜਾਏਗੀ ਕਿ ਕਰਨਗੇ ਉਹ।
ਹਾਂਜੀ।
ਕਾਹਦੀ ਸਜ਼ਾ ਦਿੱਤੀ ਜਾਏਗੀ ਬਈ? ਡਿਸਮਿਸਲ ਤੋਂ ਘੱਟ ਕਿਸੇ ਨੇ ਨਹੀਂ ਮੰਨਣਾ।
ਜਿਹੜੇ ਐਸਐਸਪੀ ਕਹਿੰਦੇ 45 ਦਿਨਾਂ 'ਚ ਰਿਪੋਰਟ ਤਿਆਰ ਕਰਾਂਗੇ, ਉਹ 45 ਦਿਨ ਤੁਹਾਨੂੰ ਵੱਧ ਲੱਗ ਰਹੇ?
ਬਕਵਾਸ, ਬਕਵਾਸ ਕਰ ਰਿਹਾ ਮੈਂ ਕੇ। ਯਾਰ, ਤੁਹਾਡੇ ਸਾਹਮਣੇ ਬੰਦੇ ਹੁਣ ਗੂਗਲ ਕਰ ਲਓ ਜਾਂ ਤੁਸੀਂ ਰਿਕਾਰਡ ਕਰ ਲਓ, ਮੇਰੇ ਨੂੰ ਈਮੇਲ ਯਾਦ ਦੇ।
ਹਾਂਜੀ।
ਅਰੇ ਅਖਬਾਰਾਂ ਪੜ੍ਹ ਲਓ, ਕਿੰਨੇ ਬੰਦੇ ਔਨ the spot dismiss ਹੁੰਦੇ ਨੇ, ਹੁੰਦੇ ਨੇ ਕਿ ਨਹੀਂ ਹੁੰਦੇ?
ਹਾਂਜੀ, ਬਿਲਕੁਲ।
ਔਰ ਲੇਟੈਸਟ ਪਟਵਾਰੀ ਵੀ ਲੈ ਲਓ, ਲੇਟੈਸਟ ਤੁਸੀਂ ਜ਼ਰਾ ਕਾਨੂੰ ਇਹ ਤੇ ਨਾ ਪੁਲਿਸੀਏ ਵੀ ਯਾਰ ਇੱਕ ਵੀਡੀਓ ਵੇਖਿਆ ਹੈ, ਆਪਣਾ ਪੁਲਿਸੀਆ ਇੱਥੇ ਆਉਣ ਨੂੰ ਤਿਆਰ ਹੈ।
ਹਾਂਜੀ। ਹਾਂਜੀ। ਹਾਂਜੀ।
ਤਾਂ people have been dismissed. ਉਹ ਹੀ ਨਾ ਕਿ ਜਿੱਥੇ ਤੁਹਾਡਾ ਚੱਕਰੇਗਾ ਔਨ the spot dismiss. ਅਰੇ ਇਹ ਤੁਸੀਂ ਇੱਕ ਵਾਰੀ ਨਾ ਫਿਰ ਉਹ ਚਿੰਗਾਰੀ ਲਵਾ ਰਹੇ ਹੋ। ਭਾਜੀ, ਮੈਂ 50 ਦਾ ਬੌਰਨ ਆ।
ਹਾਂਜੀ।
ਇੱਥੇ ਜਿੰਨੇ ਅਸੀਂ ਆਏ ਆ ਨਾ, ਸਾਰਿਆਂ ਦੀ ਉਮਰ 70 ਦੇ ਗੇੜ 'ਚ।
ਜੀ।
That means ਅਸੀਂ ਜਦੋਂ 80 ਦੇ ਜਾਂ 79 80 ਤੋਂ ਜਿਹੜਾ ਗੰਦ ਪੈਣਾ ਸ਼ੁਰੂ ਹੋਇਆ ਸੀ ਨਾ, ਉਹ ਅਸੀਂ ਵੇਖਿਆ, ਇਹ ਦੁਬਾਰਾ ਰਿਪੀਟ ਕਰ ਰਹੇ ਨੇ।
ਹਾਂਜੀ। ਜੀ।
ਐਗਜ਼ੈਕਟਲੀ ਇਦਾਂ ਹੀ ਸ਼ੁਰੂ ਹੋਈਆਂ ਸੀ ਗੱਲਾਂ, ਪੁਲਿਸ ਨੂੰ ਖੁੱਲ੍ਹਾ ਛੱਡ ਦਿਓ ਕਰ ਕਰਾ ਕੇ।
ਜੀ।
ਅਰੇ ਨਿਕਲ ਕੇ ਜਾ ਸਕਦੇ ਨੇ ਉੱਤੋਂ ਆ ਕੇ। ਇਹਨਾਂ ਦੀ ਔਕਾਤ ਵੇਖ ਲਓ, ਸ਼ਰੇਆਮ ਫਿਰਨ ਦੇ ਨੇ, ਅਜੇ ਧਮਕੀਆਂ ਦੇ ਰਹੇ ਨੇ।
ਜੀ।
They are still outside. ਤੇ
ਜੇ ਪੁਲਿਸ ਹੁਣ ਤੱਕ ਹੁਣ ਨਹੀਂ ਕਾਰਵਾਈ ਕੀਤੀ, ਹੁਣ ਤੱਕ ਟਿਲ ਜਦੋਂ ਆਪਾਂ ਗੱਲ ਕਰ ਰਹੇ ਹਾਂ, ਫਿਰ ਇਸ ਮਸਲੇ ਦੇ ਵਿੱਚ ਆਰਮੀ ਆਫੀਸਰ ਕੀ ਕਰ ਸਕਦੇ ਆ?
ਅਰੇ ਆਰਮੀ ਅਫਸਰ ਤੋਂ ਫਿਰ ਉਹ ਕਰ ਸਕਦੇ ਨੇ ਕਿ ਇਹਨਾਂ ਨੂੰ ਕੀ ਕਹਿੰਦਾ, ਇਹਨਾਂ ਨੂੰ ਭੱਜਣ ਨੂੰ ਰਾਹ ਨਹੀਂ ਮਿਲਣੇ ਕਰਾ ਕੇ।
ਭੱਜੇ ਨੂੰ ਰਾਹ ਨਹੀਂ ਮਿਲਦੇ।
ਅਰੇ ਫੌਜ ਸੁਪਰੀਮ। ਅਰੇ ਜਾਨਾਂ ਅਸੀਂ ਦਈਏ, ਕੁਰਬਾਨੀਆਂ ਅਸੀਂ ਦਈਏ, ਤਾਂ ਤੁਸੀਂ ਦੇਖੋ, ਇੱਕ ਤੇ ਇੱਕ ਮੈਂ ਮਿਥ ਹੋਰ ਕੱਢ ਦਿਆਂ।
ਹੂੰ।
ਕਹਿੰਦੇ ਨੇ ਜੀ ਸਾਰਾ ਡਿਪਾਰਟਮੈਂਟ ਖਰਾਬ ਨਹੀਂ ਹੁੰਦਾ। ਅਰੇ ਮੈਂ ਠੋਕ ਕੇ ਕਹਿ ਰਿਹਾ, ਸਾਰਾ ਡਿਪਾਰਟਮੈਂਟ ਖਰਾਬ ਹੈ। ਕਿਉਂ ਖਰਾਬ ਹੈ? ਇਹ ਕਿਉਂ ਲੱਗਦਾ?
ਉਹ ਤੁਹਾਨੂੰ ਕਿਉਂ ਲੱਗਦਾ?
ਇਦੋਂ ਵੱਡਾ ਭੈੜਾ ਕੰਮ ਹੋ ਸਕਦਾ ਸੀ? ਨਹੀਂ ਹੋ ਸਕਦਾ।
ਕਿਸੇ ਨੇ ਵੀ ਮੂੰਹ ਖੋਲਿਆ? ਕਿਸੇ ਦਾ ਵੀ ਜ਼ਮੀਰ ਜਾਗਿਆ?
ਡੀਜੀਪੀ ਸਾਹਿਬ ਕੋਲ ਉਹਨਾਂ ਦੇ ਬਾਠ ਦੇ ਪਤਨੀ ਆਉਂਦੇ ਨੇ, 3 ਘੰਟੇ ਵੇਟ ਕਰਦੇ ਆ ਉਹ।
ਪਰ ਮਿਲੇ ਤੱਕ ਨਹੀਂ। Come on, that means they all are the same. ਕਾਹਦਾ ਡਿਸਪਲਿਨ ਯਾਰ? ਇਦੋਂ ਭੈੜਾ ਇਨਸੀਡੈਂਟ ਹੋ ਨਹੀਂ ਸਕਦਾ, ਰਾਈਟ?
ਜੀ ਜੀ
ਐਗਰੀਡ? ਐਂਡ ਇਹਦੇ ਉੱਤੇ ਤੁਹਾਡੇ ਰਿਐਕਸ਼ਨ ਨੇ।
ਜੀ
ਅਰੇ ਉਹ ਵਿਚਾਰੀ ਆਪਣਾ ਭੈਣ ਸਾਡੀ ਦਰ ਦਰ ਫਿਰਨ ਡਈ ਹੈ। ਅਰੇ ਉਹਦੇ ਤੇ ਘਰ ਜਾ ਕੇ ਤੁਹਾਡਾ ਬੰਦ ਹੈ ਜੋ ਪਰਚਾ ਜਦੋਂ ਹੁੰਦਾ, ਲੇਡੀ ਆ ਕੇ ਸਾਰੀ ਰਿਪੋਰਟ ਉੱਤੋਂ ਲਗਾਉਂਦੀ ਹੈ।
ਹਾਂਜੀ
ਐਂਡ ਉੱਤੋਂ ਵੇਖੋ ਅਜੇ ਤੱਕ ਉਹ ਕੀ ਦਾ ਨਾਂ ਉਹਨਾਂ ਦੇ ਨਾਂ ਦੇ ਰਹੇ ਨੇ, ਡਿਸਮਿਸ ਕਰ, ਮਤਲਬ ਹਰ ਪਾਸਿਓਂ ਝੂਠੇ ਫੜੇ ਗਏ।
ਹਾਂਜੀ। ਤੁਸੀਂ ਢਾਬਾ ਮਾਲਕ ਦੀ ਉਹ ਵੀਡੀਓ ਦੇਖੀ ਹੈ ਜਿਹੜਾ ਕਲਿੱਪ ਆਇਆ, ਉਹਦੇ ਵਿੱਚ ਉਹ ਹੋਰ ਹੀ ਗੱਲਾਂ ਕਰ ਰਿਹਾ, ਕਹਿੰਦੇ ਇਹਨਾਂ ਕਰਕੇ ਵਿਗੜੀ ਗੇਮ।
ਨਹੀਂ ਨਹੀਂ, ਇਹੀ ਤੇ ਵਿਗੜੀ ਨਹੀਂ, ਵਿਗਾੜੀ ਗਈ।
ਹੂੰ
ਤੋ ਇਹ ਪਹਿਲੀ ਗੱਲ, ਢਾਬੇ ਵਾਲੇ ਦਾ ਇਹਦੇ ਲੈਣਾ ਦੇਣਾ ਕੀ ਹੈ?
ਹੂੰ
ਠੀਕ ਹੈ, ਉਹ ਕਾਰ ਤੇ ਖਲੋਤੇ ਨੇ।
ਜੀ
ਅਰੇ ਮੈਂ ਮੇਰੀ ਮਰਜ਼ੀ, ਮੈਂ ਜਿੱਥੇ ਮਰਜ਼ੀ ਖਲੋਵਾਂ, ਘੱਟ ਵਧੇ ਘੱਟ ਵਧੇ।
ਹਾਂ
ਜੇ ਮੈਂ ਕਾਨੂੰਨ ਤੋੜਿਆ, ਕਾਨੂੰਨ ਨਾਲ ਮੈਨੂੰ ਫੜੋ ਤੁਸੀਂ ਯਾਰ।
ਜੀ
ਤੁਸੀਂ ਉਹਦੇ ਉੱਤੇ ਜੋ ਕੁਝ ਕੀਤਾ ਹੈ, ਢਾਬੇ ਵਾਲੇ ਦਾ ਜੇ ਲੈਣਾ ਦੇਣਾ ਕੀ ਮੈਨੂੰ ਦੱਸੋ। ਤੁਹਾਡਾ ਝਗੜਾ ਇਹਦੇ ਨਾਲ ਹੋਇਆ, ਇੱਕ ਸ਼ਰੀਫ ਬੰਦੇ ਨਾਲ, ਕਨਫਰਮਡ, ਜਿੰਨੇ ਕੀ ਦਾ ਸ਼ਰਾਬ ਦਾ ਤੁਪਕਾ ਨਹੀਂ ਸੀ।
ਜੀ ਹਾਂਜੀ
ਇਹ ਤੁਸੀਂ 12 ਦੇ 12 ਡੈਡ ਡਰੰਕਸ ਹੋ, ਤੁਸੀਂ ਸ਼ਰਾਬੀ ਹੋਏ ਪਏ ਸੋ।
ਹੂੰ ਹੂੰ।
ਤਾਂ ਕਹਿਣ ਦਾ ਮਤਲਬ ਸਾਹਮਣੇ ਕਰੀਏ ਤੇ ਇਹਦੇ ਵਿੱਚ ਢਾਬੇ ਵਾਲਾ ਕਿ
ਤੁਹਾਨੂੰ ਇਹ ਲੱਗਦਾ ਕਿ ਜਿਹੜੀ 24 ਘੰਟੇ ਦੇ ਅੰਦਰ FIR ਵੀ ਇਸੇ ਕਰਕੇ ਸ਼ਾਇਦ ਨਾ ਦਰਜ ਹੋਈ ਹੋਵੇ ਵੀ ਉਹਨਾਂ ਦਾ ਫਿਰ ਮੈਡੀਕਲ ਰਿਪੋਰਟ ਕਰਨੀ ਪਏਗੀ?
ਅਰੇ ਇਹ ਦੇਖੋ, ਇਹ ਸਟੈਂਡਰਡ ਟਾਈਮ, ਜਿਹੜੀ ਕਮੇਟੀ ਨੇ ਜਦੋਂ ਟਾਈਮ ਲਿਆ ਉਹ ਕਿਸੇ ਚੰਗੇ ਕੰਮ ਲਈ ਨਹੀਂ ਹੁੰਦਾ। ਉਹ ਮੀਨਸ ਲਿਪਾ ਪੋਤੀ ਕਰਨੀ ਹੈ, ਇੱਧਰ ਖੜੇ ਕਰ ਲਓ। ਜਿਵੇਂ ਢਾਬੇ ਵਾਲੇ ਨੇ ਸਾਰੀ ਰਿਕਾਰਡਿੰਗ ਦਿੱਤੀ ਭੈਣ ਸਾਡੀ ਨੂੰ, ਢਾਬੇ ਵਾਲੇ ਨੇ ਸਾਰੇ ਨਾਮ ਦਿੱਤੇ ਸਾਨੂੰ।
ਹਾਂਜੀ ਹਾਂਜੀ ਹਾਂਜੀ।
ਚਲੋ ਉਹ ਵੀ ਨਾ ਦੇਵੇ ਯਾਰ, ਮੈਂ ਮੁੜ ਮੁੜ ਕਹਿ ਰਿਹਾ ਵਾਂ ਕਿ ਜਦੋਂ ਕਰਨਲ ਇੱਥੇ ਇੱਧਰ ਫੈਮਿਲੀ ਹੈਗੀ, ਵੀ ਆਰ ਦਾ ਮਤਲਬ ਕੰਪਲੇਨੈਂਟਸ ਆ।
ਉਹ ਇਹ ਵੀ ਕਿਹਾ ਕਿ ਕਰਨਲ ਸਾਹਿਬ ਵੱਲੋਂ ਮੀਡੀਆ ਅਦਾਰਿਆਂ ਨੂੰ ਕਿ ਮੈਂ ਆਪਣਾ ID card ਵੀ ਦਿਖਾਇਆ, ਉਹ ਵੀ ਖੋਹ ਲਿਆ ਗਿਆ।
ਤੇ ਮੈਂ ਹੀ ਤੇ ਕਹਿ ਰਿਹਾ, there is open and shut case. ਇੱਕ ਤਰਫ ਤੁਸੀਂ ਮਹਾ ਗੁੰਡਾਗਰਦੀ ਇਨ ਪੁਲਿਸ ਯੂਨੀਫਾਰਮ ਤੁਸੀਂ ਕਹਿੰਦੇ ਹੋ, ਇੱਕ ਤਰਫ ਆਪਣਾ ਆਰਮੀ ਦਾ ਅਫਸਰ ਹੈ। ਇਸੇ ਤੇ ਕਹਿੰਦੇ 15 45 ਦਿਨ ਇਨਕੁਆਇਰੀ, ਵੋਟ ਇਨਕੁਆਇਰੀ। ਮੈਂ ਤਾਂ ਕਦੇ ਇਨਕੁਆਇਰੀ ਕਰਨੀ ਕੀ ਕਰਦੇ ਸੀ? ਸਾਰਾ ਕੁਝ ਆਵਾਜ਼ਾਂ ਸਾਹਮਣੇ, ਫੋਟੋਆਂ, ਇਨਕੁਆਇਰੀ ਹੁੰਦੀ ਕਿ ਇਹੀ ਹੁੰਦੀ ਨਾ, ਆਵਾਜ਼, ਬੰਦਾ, ਸ਼ਕਲ, ਦੁਕਾਨ, ਗਵਾਹ ਸਾਰਾ।
ਸੀਸੀਟੀਵੀ। ਹਾਂਜੀ।
ਅਰੇ ਫੈਮਿਲੀ ਗਵਾਹ ਹੈ ਸਾਰੀ, ਠੀਕ। ਤੋ
ਤੁਹਾਨੂੰ ਲੱਗਦਾ ਜਿਹੜਾ ਵੱਧ ਸਮਾਂ ਦੱਸਿਆ ਗਿਆ ਉਹ ਡਿਲੇ ਕਰਨ ਲਈ ਵੀ ਠੰਡੇ ਬਸਤੇ 'ਚ ਪੈ ਦੇ?
100% ਯੈਸ। ਅਰੇ ਤੇ ਇਹ ਰਿਕਾਰਡ ਹੈ ਸਾਡੇ ਮੁਲਕ ਦਾ।
ਹੂੰ।
ਐ ਨਹੀਂ ਇਨਕੁਆਇਰੀ ਕੀਤੀ ਨਹੀਂ ਸੀ, ਕਮੇਟੀ ਬਿਠਾਈ ਨਹੀਂ, that means ਕਹਾਣੀ ਖਤਮ।
ਇਸ ਘਟਨਾ ਤੋਂ ਬਾਅਦ ਕੈਪਟਨ ਸਾਹਿਬ ਗੱਲਾਂ ਹੋ ਰਹੀਆਂ ਪਿੰਡਾਂ 'ਚ, ਜਿੱਥੇ ਜਿੱਥੇ ਘਟਨਾ ਪਹੁੰਚੀ, ਚਾਹੇ ਆਪਣੇ ਵਿਦੇਸ਼ ਬੈਠੇ ਆ ਭਰਾ ਭੈਣ ਭਰਾ, ਉਹ ਕਹਿੰਦੇ ਆ ਕਿ ਜੇ ਕਰਨਲ ਸਾਹਿਬ ਨਾਲ ਇਸ ਤਰ੍ਹਾਂ ਹੋ ਗਿਆ, ਆਮ ਬੰਦੇ ਦੀ ਤਾਂ ਵੈਲਿਊ ਹੀ ਕੋਈ ਨਹੀਂ, ਕੀੜੇ ਮਕੌੜੇ ਆ।
ਯਾਰ ਤੁਹਾਡੇ ਸਾਹਮਣੇ ਕੀੜੇ ਮਕੌੜੇ ਅਬ ਕੀ ਨੇ, ਤਿੰਨ ਮੁੰਡੇ ਆਪਣਾ ਯੂਪੀ ਤੋਂ ਫੜਕਾ ਛੱਡੇ ਸੀ, ਕੀੜੇ ਮਕੌੜੇ ਹੈਗੇ ਨੇ।
ਹਾਂਜੀ ਹਾਂਜੀ।
ਅਰੇ ਇਹ ਤੇ ਇੱਕ ਗੋਲਡਨ ਚਾਂਸ ਸੀ, ਮਾਨ ਸਾਹਿਬ ਦਾ ਬੇੜਾ ਗਰਕ ਹੋ ਰਿਹਾ ਸਰਕਾਰ ਦਾ। ਇੱਕ ਇਹਨਾਂ ਨੂੰ ਇੱਕ ਮਿਲਿਆ ਸੀ, ਮਤਲਬ ਕਿ ਬਲੇਸਿੰਗ ਇਨ ਡਿਸਗਾਈਜ਼।
ਮੌਕਾ ਮਿਲਿਆ।
ਐਸੀ ਸਜ਼ਾ ਦਿੰਦੇ ਇਹਨਾਂ ਨੂੰ ਕਿ ਲੋਕੀ ਕਹਿੰਦੇ ਯਾਰ ਤੁਸੀਂ ਜ਼ਿਆਦਾ ਕਰ ਦਿੱਤੀ ਹੈ।
ਹੂੰ ਹੂੰ।
ਪੰਜਾਬੀ 'ਚ ਕਹਿੰਦੇ ਨੇ ਯਾਰ ਥੱਪੜ ਤੇ ਮਾਰਿਆ, ਮਾਰ ਲੈਣਾ ਸੀ, ਪਰ ਤੂੰ ਦੋ ਤਿੰਨ ਥੱਪੜ ਜ਼ਿਆਦਾ ਲਾਤੇ।
ਹਾਂਜੀ।
ਐਸੀ ਸਜ਼ਾ ਦੇਣੀ ਚਾਹੀਦੀ ਸੀ ਇਹਨਾਂ ਨੂੰ, ਹੁਣ ਤੱਕ ਸਜ਼ਾ ਹੋ ਦੇਣੀ ਚਾਹੀਦੀ ਸੀ ਕਿ ਸਾਰਾ ਪੰਜਾਬ ਕਰਦਾ ਵੀ ਹਾਂ ਇਹ ਇਨਸਾਫ ਹੁੰਦਾ।
ਹੂੰ। ਕੈਪਟਨ ਸਾਹਿਬ, ਕੁਝ ਲੋਕ ਇਹਨੂੰ ਇਸ ਨਾਲ ਜੋੜ ਰਹੇ ਆ ਕਿ ਪਿਛਲੇ ਦਿਨਾਂ 'ਚ ਪੁਲਿਸ ਨੂੰ ਹੱਥ ਖੁੱਲ੍ਹਾ ਦਿੱਤਾ ਗਿਆ, ਬੜੀ ਉਹਨਾਂ ਨੇ ਕਾਰਵਾਈ ਤੇਜ਼ੀ ਨਾਲ ਕੀਤੀ, ਉਹਦੇ ਵਿੱਚੋਂ ਤਾਂ ਨਹੀਂ ਸੀ ਇਹ ਘਟਨਾ ਵਾਪਰ ਗਈ?
ਕਾਹਦੀ ਤੇਜ਼ੀ ਯਾਰ, ਮੈਨੂੰ ਦੱਸੋ, ਇਹ ਗੱਲਾਂ ਮੈਂ ਡਰ
ਜਿਹੜੇ ਬੁਲਡੋਜ਼ਰ ਚੱਲੇ ਨਸ਼ਾ ਤਸਕਰਾਂ ਦੇ ਘਰਾਂ।
ਇਹ ਤੇਜ਼ੀ ਹੈ?
ਹੂੰ
ਹੈਂ ਤੁਸੀਂ ਯਾਰ ਉਹੀ ਗੱਲ ਨਾ, ਉਹ ਕੀੜੇ ਮਕੌੜੇ ਮਾਰੀ ਜਾਓ।
Where the sense? ਤਾਂ ਹਰ ਪਾਸੇ ਮਤਲਬ ਨਜਾਇਜ਼ ਹੋ ਰਿਹਾ। ਕੋਈ ਜਿਹੜੇ discipline force is a bloody shame on this name. ਤਾਂ ਕਹਿਣ ਦਾ ਮਤਲਬ ਮੁੜ ਜੁੜ ਕੇ ਆ ਕੇ ਤੁਹਾਨੂੰ ਮੈਂ ਇਸ on behalf of all the ਫੌਜੀ ਜਿਹੜੇ ਬੈਠੇ ਹਾਂ, ਅਸੀਂ ਅਪੀਲ ਨਹੀਂ ਕਰ ਰਹੇ, we are advising you and rather warning you, warning you not ਕਿ ਤੁਹਾਡੇ ਕਿਸੇ ਲਈ, Warning ਕਿ ਜਿਹੜੇ ਪਾਸੇ ਦੁਬਾਰਾ ਜੇ ਦੇਸ਼ ਚਲਾ ਗਿਆ ਨਾ, ਜੇ ਪੰਜਾਬ ਚਲਾ ਗਿਆ ਦੁਬਾਰਾ, ਇਹ ਅੱਗ ਮਿਟਣੀ ਨਹੀਂ। 84 ਦੇ ਵੇਲੇ ਮੌਕਾ ਦੂਜਾ ਸੀ। ਅੱਜ ਤੁਹਾਡੀ ਚੀਨ ਤੁਹਾਡਾ ਦੁਸ਼ਮਣ, ਪਾਕਿਸਤਾਨ ਤੁਹਾਡਾ ਦੁਸ਼ਮਣ, ਸ਼੍ਰੀਲੰਕਾ ਤੁਹਾਡਾ ਦੁਸ਼ਮਣ, ਮਾਲਦੀਵ ਤੁਹਾਡਾ ਦੁਸ਼ਮਣ, ਚਾਰੋਂ ਪਾਸੇ ਦੁਸ਼ਮਣਾਂ ਘਿਰੇ ਪਏ ਹੋ। ਤੇ ਜੇ ਤੁਸੀਂ ਪੰਜਾਬ 'ਚ ਅੱਗ ਲਾਈ ਨਾ, ਅਜੇ ਲੱਗ ਰਹੇ ਨੇ, ਇਹ ਅੱਗ ਲਾਈ ਜਾ ਰਹੀ ਹੈ ਸਭ ਤੁਹਾਡੇ ਸਾਹਮਣੇ, ਤੇ ਫਿਰ ਰੱਬ ਵੀ ਰੱਖਣ ਨਹੀਂ ਚਾਹੁੰਦਾ। Punjab goes down, country goes down within no time. ਯਾਰ, ਕਰ ਕੀ ਰਹੇ ਹੋ? What is your aim ਯਾਰ? ਤੇ ਇਹਨਾਂ ਦੇ ਉੱਤੇ ਸਖਤ ਤੋਂ ਸਜ਼ਾ ਕੀ, ਲੰਬੀ ਕੋਈ ਸਜ਼ਾ ਨਹੀਂ ਹੈ। Dismiss on the spot, arrested on the spot. ਫਿਰ ਜਿੰਨੀ ਸਜ਼ਾ ਮਿਲਦੀ ਹੈ ਉਹ ਕੀ ਕਹਿੰਦਾ, ਜਿਵੇਂ ਇਹ ਬੰਦੇ ਮਰਨ ਤੇ ਆਏ ਸੀ, ਉਹ ਜਿਹੜਾ ਕਿਹੜਾ ਜੋ ਵੀ ਕਤਲ ਕੁਤਲ ਦਾ ਹੁੰਦਾ, ਲਾਓ ਪਰਚਾ ਤੇ ਐਸੀ ਸਜ਼ਾ ਇਹ ਹੁੰਦੀ ਹੈ। ਇਹ ਦੇਣਗੇ ਤਾਂ ਗੱਲ ਬਣਨੀ ਹੈ, ਅਦਰਵਾਈਜ਼ ਮੈਨੂੰ ਤਾਂ ਕਹਿੰਦੇ ਆਉਂਦਾ ਕਿ ਪੰਜਾਬ ਦਾ ਬੇੜਾ ਗਰਕ ਤੇ ਸਤਿਆਨਾਸ਼ ਕਰਾ ਕੇ। It can not allowed. ਮੈਂ ਫਿਰ ਰਿਪੀਟ ਕਰ ਰਿਹਾ, ਮਾਨ ਸਾਹਿਬ, ਤੁਹਾਡੇ ਕਿਸੇ ਪੁਲਿਸ ਡਿਪਾਰਟਮੈਂਟ has been useless. ਤੁਹਾਡੇ ਕੋਲ ਲਾਸਟ ਚਾਂਸ ਹੈ, ਇਹਨਾਂ ਨੂੰ ਇਮੀਡੀਏਟ ਅਰੈਸਟ ਕਰਕੇ ਡਿਸਮਿਸ ਕਰੋ, ਰਾਦਰ ਡਿਸਮਿਸ ਕਰਕੇ ਅਰੈਸਟ ਕਰਾਓ, ਐਂਡ then ਫਿਰ ਜਿਹੜਾ ਉਹਦੇ ਬਾਅਦ ਜਿਹੜਾ ਕਾਇਦਾ ਕਾਨੂੰਨ ਚੱਲਦਾ ਚੱਲਦਾ ਜਾਏਗਾ।
ਜੀ, ਬਹੁਤ ਸ਼ੁਕਰੀਆ ਜੀ।
This is the only way, no other.
Captain GS ਘੁੰਮਣ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ, ਕਿਉਂ ਨੇ ਸਾਰੇ ਅਫਸਰ ਗੁੱਸੇ ਦੇ ਵਿੱਚ? ਖੂਨ ਖੌਲਦਾ, ਉਹ ਕਹਿੰਦੇ ਸਾਡਾ ਗੁੱਸਾ ਵੀ ਨਹੀਂ, ਖੂਨ ਖੌਲ ਰਿਹਾ। ਕਿਉਂ? ਕਿਉਂਕਿ ਕਾਰਵਾਈ ਨਹੀਂ ਹੋਈ ਦੋਸ਼ੀਆਂ ਦੇ ਖਿਲਾਫ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ, ਪੰਜਾਬ ਸਰਕਾਰ ਦੀ ਇਹੋ ਜਿਹੀ ਕਿਹੜੀ ਮਜਬੂਰੀ ਹੈ, ਵੱਡੇ ਪੁਲਿਸ ਅਫਸਰਾਂ ਦੀ, ਪੰਜਾਬ ਦਿਆਂ ਦੀ ਇਹੋ ਜਿਹੀ ਕੀ ਮਜਬੂਰੀ ਹੈ ਕਿ ਉਹਨਾਂ ਦੋਸ਼ੀ ਅਫਸਰਾਂ ਦੇ ਖਿਲਾਫ ਹੁਣ ਤੱਕ ਕਾਰਵਾਈ ਨਹੀਂ ਹੋਈ ਜਿਵੇਂ ਅਫਸਰ ਚਾਹੁੰਦੇ ਨੇ? ਆਉਣ ਵਾਲਾ ਸਮਾਂ ਦੱਸੇਗਾ ਕਿ ਇਸ ਬਾਰੇ ਹੁਣ ਯੂ ਟਰਨ ਲੈਂਦੀ ਹੈ ਸਰਕਾਰ ਜਾਂ ਪੁਲਿਸ ਦੇ ਵੱਡੇ ਅਧਿਕਾਰੀ, ਜਾਂ ਇਸੇ ਤਰ੍ਹਾਂ ਜਿੱਦ ਤੇ ਅੜੇ ਰਹਿਣਗੇ। ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਬਣੇ ਰਹੋ ABC Punjab ਦੇ ਨਾਲ।